ਸਤਿ ਸ਼੍ਰੀ ਅਕਾਲ ਗੁਰਜੀਤ ਸਿੰਘ ਜੀ।
ਸਤਿ ਸ਼੍ਰੀ ਅਕਾਲ ਗੁਰਬੀਰ ਸਿੰਘ, ਕੀ ਹਾਲ ਚਾਲ ਨੇ ਤੁਹਾਡੇ?
ਬਹੁਤ ਵਧੀਆ, ਸਵਾਗਤ ਤੁਹਾਡਾ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੇ ਆ ਗਿਆ ਰਿਜ਼ਲਟ, ਹਾਂ ਜਿਹਦੀ ਵੇਟ ਕਰ ਰਹੇ ਸੀ ਬੜੀ ਬੇਸਬਰੀ ਤੋਂ।
ਬਿਲਕੁਲ ਬਿਲਕੁਲ, ਰਿਜ਼ਲਟ ਆ ਗਿਆ।
ਕਿਵੇਂ ਦਾ ਰਿਹਾ, ਕਿੱਦਾਂ ਦਾ, ਜਿੱਦਾਂ ਦਾ ਐਕਸਪੈਕਟ ਕੀਤਾ ਸੀ ਉਦਾਂ ਦਾ ਰਿਹਾ ਤੇ ਜਾਂ ਫਿਰ?
ਬਿਲਕੁਲ, ਤੁਹਾਨੂੰ ਦੱਸਿਆ ਸੀ ਉਦੋਂ ਕਿ ਆਪਾਂ ਜੋ ਗਰਾਊਂਡ ਲੈਵਲ ਦੀ ਰਿਪੋਰਟ ਸੀਗੀ, ਉਹ ਆਪਾਂ ਜਿੰਨੇ ਵੀ ਆਪਣੇ ਸੱਜਣ ਮਿੱਤਰ ਉਹਨਾਂ ਕੋਲੋਂ ਲਈ ਸੀਗੀ, ਉਹੀ ਤੁਹਾਡੇ ਨਾਲ ਆਪਾਂ ਸ਼ੇਅਰ ਕੀਤੀ ਸੀਗੀ ਇੱਥੇ ਕਿ ਹਾਂ ਰਿਜ਼ਲਟ ਇਦਾਂ ਦੇ ਕੁਝ ਰਹਿਣਗੇ।
ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਜਿਵੇਂ ਆਪਾਂ ਪਿਛਲੇ ਐਪੀਸੋਡ ਦੇ ਵਿੱਚ ਡਿਸਕਸ ਕੀਤਾ ਸੀ ਹਲਕਾ ਖੰਡੂਰ ਸਾਹਿਬ ਤੇ ਹਲਕਾ ਫਰੀਦਕੋਟ ਬਾਰੇ, ਤੇ ਭਾਜੀ ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਚਾਨਣਾ ਪਾਇਆ ਸੀ, ਆਪਣੇ ਐਗਜ਼ਿਟ ਪੋਲ ਦੱਸੇ ਸੀ ਤੇ ਸੇਮ ਰਿਜ਼ਲਟ ਵੀ ਉਦਾਂ ਦਾ ਹੀ ਰਿਹਾ।
ਬਿਲਕੁਲ ਬਿਲਕੁਲ।
ਤੇ
ਸੋ ਹੁਣ ਇਸ ਤਰ੍ਹਾਂ ਕਿ ਦੇਖੋ, ਸਭ ਤੋਂ ਪਹਿਲਾਂ ਜਿੱਤੇ ਹੋਏ ਲੋਕ ਸਭਾ ਮੈਂਬਰਾਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ।
ਵਧਾਈਆਂ ਜੀ।
ਤੇ ਬਾਕੀ ਦੇਖੋ, ਲੋਕਾਂ ਨੇ ਆਪਣਾ ਕੰਮ ਜਿਹੜਾ ਵਾ ਉਹ ਬੜੇ ਮਨੋਂ ਹੋ ਕੇ ਕੀਤਾ ਵਾ। ਕਿੱਡੇ ਕਿੱਡੇ ਵੱਡੇ ਮਾਰਜਨਾਂ ਦੇ ਨਾਲ ਜਿਹੜਾ ਵਾ ਉਹ ਐਮਪੀ ਜਿਹੜੇ ਆ ਚੁਣੇ ਆ, ਹਨਾ, ਲੋਕ ਸਭਾ ਦੀਆਂ ਪੌੜੀਆਂ ਜਿਹੜਾ ਵਾ ਉਹ ਇਹਨਾਂ ਨੂੰ ਚੜਾਇਆ ਵਾ।
ਬਿਲਕੁਲ। ਬਿਲਕੁਲ।
ਤੇ ਅਗਾੜੀ ਹੁਣ ਇਹਨਾਂ ਦੇ ਫਰਜ਼ ਨੇ, ਹਨਾ, ਲੋਕਾਂ ਦੇ। ਅਸੀਂ ਆਪਣੇ ਇਸ ਚੈਨਲ ਦੇ ਰਾਹੀਂ, ਜਿਹੜਾ ਸਾਡਾ ਚੈਨਲ ਹੈਗਾ ਵਾ ਦਾ ਪੱਡਾ ਸਟੂਡੀਓ, ਠੀਕ ਹੈ ਨਾ, ਤੇ ਅਸੀਂ ਇਹਦੇ ਮਾਧਿਅਮ ਰਾਹੀਂ ਅਸੀਂ ਜਿਹੜੀ ਉਹ ਬੇਨਤੀ ਕਰਦੇ ਹਾਂ ਕਿ ਲੋਕਾਂ ਨੇ ਤੇ ਆਪਣਾ ਕੰਮ ਕਰ ਦਿੱਤਾ, ਠੀਕ ਹੈ ਨਾ, ਤੇ ਹੁਣ ਤੁਸੀਂ ਆਪਣਾ ਕੰਮ ਜਿਹੜਾ ਵਾ ਉਹ ਸ਼ੁਰੂ ਕਰ ਦਿਓ ਕਿ ਇਹਨਾਂ ਦੇ ਪੰਜਾਬ ਦੇ ਹੱਕਾਂ ਦੀ ਗੱਲ ਜਿਹੜੀ ਆ ਉਹ ਪਾਰਲੀਮੈਂਟ ਤੱਕ ਲੈ ਕੇ ਜਾਓ।
ਬਿਲਕੁਲ। ਹਾਂਜੀ। ਬਿਲਕੁਲ, ਅਸੀਂ ਵੀ ਇਹੀ ਉਮੀਦ ਕਰਦੇ ਹਾਂ ਕਿ ਜਿਹੜੇ ਐਮਪੀ ਜਿਨ੍ਹਾਂ ਨੂੰ ਆਪਣੇ ਪੰਜਾਬ ਦੇ ਲੋਕਾਂ ਨੇ ਵੋਟ ਪਾ ਕੇ ਜਿਤਾਇਆ ਵਾ, ਉਹ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਤੇ ਖਰਾ ਉਤਰਨਗੇ।
ਪੰਜਾਬ, ਹਾਂ ਹਾਂਜੀ, ਬਿਲਕੁਲ। ਪੰਜਾਬ ਦੇ ਮੁੱਦੇ ਬੜੇ ਨੇ, ਪੰਜਾਬ ਦੇ ਵਿੱਚ ਪਾਣੀਆਂ ਦਾ ਮੁੱਦਾ ਵਾ, ਠੀਕ ਹੈ ਨਾ, ਪਾਣੀਆਂ ਦਾ ਮੁੱਦਾ ਵਾ।
ਬਿਲਕੁਲ।
ਫਿਰ ਦੇਖੋ, ਇੱਕ ਬੜਾ ਗੰਭੀਰ ਮੁੱਦਾ ਵਾ ਜਿਹੜਾ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀ, ਬਰਗਾੜੀ ਦਾ ਮੁੱਦਾ।
ਬਰਗਾੜੀ ਕਾਂਡ।
ਤੇ ਬਰਗਾੜੀ ਕਾਂਡ ਦੇ ਉੱਤੇ ਵੀ ਉਹ ਵੀ ਜਿਹੜੀ ਆ ਗੱਲ ਜਿਹੜੀ ਆ ਉਹ ਪਾਰਲੀਮੈਂਟ ਤੱਕ ਗੂੰਜਣੀ ਚਾਹੀਦੀ ਹੈ ਕਿ ਉਹ ਵੀ ਕਿਸੇ ਪਾਸੇ ਗੱਲ ਲੱਗਣੀ ਚਾਹੀਦੀ ਹੈ।
ਬਿਲਕੁਲ।
ਫਿਰ ਹੋਰ ਜਿਹੜੇ ਜਿਹੜੇ ਹਲਕਿਆਂ ਤੋਂ, ਹਨਾ, ਜਿੱਥੋਂ ਜਿੱਥੋਂ ਲੋਕਾਂ ਨੇ ਵਿਸ਼ਵਾਸ ਪ੍ਰਗਟ ਕੀਤਾ ਵਾ, ਉਹਨਾਂ ਹਲਕੇ ਦੇ ਲੋਕਾਂ ਦੀ ਜਿਹੜੀ ਆ ਉਹਨਾਂ ਦੀ ਹੱਕਾਂ ਦੀ ਗੱਲ ਜਿਹੜੀ ਆ ਉਹ ਪਾਰਲੀਮੈਂਟ ਤੱਕ ਗੂੰਜਣੀ ਚਾਹੀਦੀ ਹੈ।
ਬਿਲਕੁਲ, ਜਿਵੇਂ ਕਿ ਪੰਜਾਬ ਦਾ ਹੁਣ ਸਭ ਤੋਂ ਮੇਨ ਮੁੱਦਾ ਨਸ਼ਿਆਂ ਦਾ ਮੁੱਦਾ ਵਾ, ਉਹਦੇ ਵੱਲ ਵੀ ਥੋੜ੍ਹਾ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ ਵਾ।
ਬਿਲਕੁਲ ਬਿਲਕੁਲ। ਤੇ ਇੱਕ ਗੱਲ ਮੈਂ ਹੋਰ ਵੀ ਨਾਲ ਕਰ ਦੇਣੀ ਚਾਹੁੰਦਾ, ਕਿਉਂਕਿ ਲੋਕ ਨਾ ਨਿਰਾਸ਼ ਜੇ ਵੀ ਹੁੰਦੇ ਆ, ਕਿਉਂਕਿ ਪਹਿਲਾਂ ਕਈ ਵਾਰੀ ਵੇਖਿਆ ਵਾ ਕਿ ਹੁਣ ਐਮਪੀ ਬਣ ਜਾਂਦੇ ਨੇ, ਹਨਾ, ਤੇ ਫਿਰ ਜਦੋਂ ਐਮਪੀ ਬੰਦਾ ਬਣ ਜਾਂਦਾ, ਫਿਰ ਚਲੋ ਤੁਹਾਨੂੰ ਪਤਾ ਸੁੱਖ ਸਹੂਲਤਾਂ ਵੀ ਸੋਹਣੀਆਂ ਮਿਲ ਜਾਂਦੀਆਂ, ਗੱਡੀ ਮਿਲ ਜਾਂਦੀ ਆ, ਬੱਤੀ ਮਿਲ ਜਾਂਦੀ ਆ,
ਮਿਲ ਜਾਂਦੀਆਂ, ਗੱਡੀ ਦੇ ਲਾਲ ਬੱਤੀ ਲੱਗੀ, ਨਾਲ ਦੋ ਗੱਡੀਆਂ ਅੱਗੇ, ਦੋ ਗੱਡੀਆਂ ਪਿੱਛੇ, ਨਾਲ ਸਿਕਿਉਰਿਟੀ, ਤੇ ਉਹ ਬੰਦਾ ਬਦਲ ਜਾਂਦਾ।
ਤੇ ਉਹ ਸਿਕਿਉਰਿਟੀ ਮਿਲ ਜਾਂਦੀ ਆ, ਪਾਇਲਟ ਗੱਡੀਆਂ ਮਿਲ ਜਾਂਦੀਆਂ, ਤੇ ਜ਼ਿਆਦਾਤਰ ਐਮਪੀ ਜਿਹੜੇ ਆ ਨਾ ਉਹ ਆਪਣੀਆਂ ਸੁੱਖ ਸਹੂਲਤਾਂ ਤੱਕ ਹੀ ਸੀਮਿਤ ਰਹਿ ਜਾਂਦੇ ਆ।
ਹਾਂਜੀ। ਬਿਲਕੁਲ।
ਤੇ ਤੁਹਾਨੂੰ ਪਤਾ ਵੀ ਸੈਲਰੀਆਂ ਵੀ ਚੰਗੀਆਂ ਨੇ ਔਰ ਭੱਤੇ ਵਧੀਆ ਹੋਣੇ।
ਹਾਂਜੀ।
ਸੋ ਐਰਕਾਂ ਕੁਝ ਵੱਖਰਾ ਹੋਣਾ ਚਾਹੀਦਾ,
ਉਮੀਦ ਤੇ ਇਹੀ ਹੈ ਪੰਜਾਬ ਦੇ ਲੋਕਾਂ ਨੂੰ,
ਠੀਕ ਹੈ ਨਾ, ਕਿਉਂਕਿ ਲੋਕਾਂ ਨੇ ਵੇਖੋ ਜੇ ਆਪਾਂ ਵੱਖਰਾ ਕੁਝ ਕਰਾਂਗੇ, ਜੇ ਲੋਕਾਂ ਲਈ ਕੁਝ ਕਰਾਂਗੇ, ਤੇ ਤਾਂ ਹੀ ਜਿਹੜੇ ਆ ਲੋਕ ਸਾਨੂੰ ਜਿਹੜਾ ਵਾ ਉਹ ਸਾਡੇ ਤੇ ਭਰੋਸਾ ਕਰਨਗੇ। ਨਹੀਂ ਤੇ ਭਰੋਸਾ ਤੇ ਆਲਰੇਡੀ ਜਿੰਨੇ ਵੀ ਪੋਲੀਟੀਕਲ ਲੋਕ ਨੇ ਨਾ, ਉਹਨਾਂ ਦਾ ਭਰੋਸਾ ਤਾਂ ਵਾਕਈ ਉੱਠਿਆ ਪਿਆ ਵਾ ਉਹਨਾਂ ਤੋਂ ਲੋਕਾਂ ਦਾ, ਹੈ ਕਿ ਨਹੀਂ?
ਭਰੋਸਾ ਕਰਨਗੇ। ਲੋਕਾਂ ਦਾ ਉੱਠਿਆ ਪਿਆ ਭਰੋਸਾ ਉਹਨਾਂ ਤੋਂ।
ਹੁਣ ਤੁਸੀਂ ਵੇਖ ਲਓ, ਪਿਛਲੇ ਦਿਨੀ ਆਪਣਾ ਜਿਹੜਾ ਆਮ ਆਦਮੀ ਪਾਰਟੀ ਨੂੰ ਲੋਕ ਲੈ ਕਿੱਡੇ ਕਿੱਡੀ ਵੱਡੀ ਜਿੱਤ ਇਹਨਾਂ ਨੇ ਦਿੱਤੀ ਸੀ, ਹਨਾ?
ਬਿਲਕੁਲ। 22 ਦੀਆਂ ਇਲੈਕਸ਼ਨਸ ਦੇ ਵਿੱਚ ਬੜਾ ਤਗੜਾ ਮੈਂਡੇਟ ਦੇ ਕੇ ਜਿਤਾਇਆ।
92 ਸੀਟਾਂ। ਹਾਂਜੀ ਹਾਂਜੀ ਬਿਲਕੁਲ। ਤੇ ਐਰਕਾਂ ਜਿਹੜਾ ਲੋਕਾਂ ਨੇ ਫਤਵਾ ਦਿੱਤਾ, ਉਹ ਵੀ ਯਾਦ ਹੀ ਰੱਖਣ ਵਾਲਾ।
ਨਹੀਂ, ਬਿਲਕੁਲ, ਮਤਲਬ ਪਾਵਰ ਤਾਂ ਸਾਰੀ ਲੋਕਾਂ ਦੇ ਹੱਥ 'ਚ ਹੈ ਨਾ, ਕਿ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਸਾਨੂੰ ਇੱਕ ਵਾਰ ਸਾਨੂੰ ਇੰਨਾ ਵੋਟਾਂ ਪੈ ਗਈਆਂ ਤਾਂ ਹਰ ਵਾਰ ਲੋਕਾਂ ਨੇ ਪਾਈ ਜਾਣੀਆਂ।
ਬਿਲਕੁਲ ਬਿਲਕੁਲ। ਲੋਕਾਂ ਨੇ ਜੇ ਕਿਤੇ ਨਾ ਕਿਤੇ ਕੁਤਾਹੀਆਂ ਹੋਈਆਂ ਨੇ, ਵਰਕਰਾਂ ਨੂੰ ਇਗਨੋਰ ਕੀਤਾ ਗਿਆ ਵਾ ਜਾਂ ਲੋਕਾਂ ਦੇ ਕੰਮ ਨਹੀਂ ਕੀਤੇ ਗਏ, ਤੇ ਉਹਦਾ ਰਿਜ਼ਲਟ ਜਿਹੜਾ ਵਾ ਉਹ ਬਿਲਕੁਲ ਲੋਕਾਂ ਨੇ ਜਿਹੜਾ ਵਾ ਉਹ ਖੁੱਲ੍ਹ ਦਿਲੀ ਦੇ ਨਾਲ ਜੋ ਲੋਕਾਂ ਨੇ ਜਿਤਾਇਆ ਸੀ, ਤੇ ਉਹਨਾਂ ਨੇ ਐਰਕਾਂ ਜਾਚ ਵੀ ਸਿਖਾ ਦਿੱਤੀ ਹੈ।
ਕੰਮ ਨਹੀਂ ਕੀਤੇ ਗਏ, ਜਿਹੜੇ ਵਾਅਦੇ ਕੀਤੇ ਸੀ। ਜਾਚ ਵੀ ਸਿਖਾ ਦਿੱਤੀ।
ਤੇ ਮੈਂ ਇਹ ਦੇਖੋ, ਇਹ ਵੀ ਅਸੀਂ ਸੋ ਆਸ ਕਰਦੇ ਹਾਂ ਕਿ ਦੇਖੋ ਅਜੇ ਆਪਣਾ ਕਾਰਜਕਾਲ ਉਹਨਾਂ ਦਾ, ਅਜੇ ਆਮ ਆਦਮੀ ਪਾਰਟੀ ਦਾ 3 ਸਾਲ ਦਾ ਕਾਰਜਕਾਲ ਅਜੇ ਪਿਆ ਵਾ, ਤੇ ਜੇ ਤੇ ਆਪਣੇ ਵਿੱਚ ਕੁਝ ਨਾ ਕੁਝ ਸੁਧਾਰ ਲੈ ਕੇ ਆਉਣਗੇ, ਹਨਾ, ਜੇ ਤੇ ਆਪਣੇ ਵਰਕਰਾਂ ਦੀ ਪਛਾਣ ਕਰਨ ਲੱਗ ਪੈਣਗੇ, ਕਿਉਂਕਿ ਜ਼ਿਆਦਾਤਰ ਕੀ ਵੇਖਣ ਨੂੰ ਮਿਲਿਆ ਕਿ ਆਮ ਆਦਮੀ ਪਾਰਟੀ ਦੇ ਵਰਕਰ ਹੀ ਆਮ ਆਦਮੀ ਪਾਰਟੀ ਤੋਂ ਨਿਰਾਸ਼ ਹੋਏ ਨੇ।
3 ਸਾਲ ਦਾ ਪਿਆ, ਹਾਂਜੀ। ਹੂੰ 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 ਹੂੰ
ਜਿਨ੍ਹਾਂ ਲੋਕਾਂ ਨੇ ਕਹਿੰਦੇ ਉਹ ਜ਼ਿਆਦਾਤਰ ਅਸੀਂ ਵੀ ਵਿਚਰਦੇ ਹਾਂ, ਹਨਾ, ਤੇ ਲੋਕਾਂ ਦੇ ਨਾਲ, ਤੇ ਲੋਕਾਂ ਤੋਂ ਯਾਰ ਅਸੀਂ ਬੜੀ ਮਿਹਨਤ ਕੀਤੀ ਸੀ ਪਾਰਟੀ ਨੂੰ ਲੈ ਕੇ, ਜੋ ਸੋਚ ਕੇ ਲੈ ਕੇ ਆਏ ਸੀਗੇ ਉਹ ਖਰੀ ਨਹੀਂ ਉਤਰੀ, ਸਾਡੀ ਕੋਈ ਗੱਲ ਨਹੀਂ ਸੁਣਦਾ, ਦੂਸਰੀਆਂ ਪਾਰਟੀਆਂ ਤੋਂ ਬੰਦੇ ਚੁੱਕਦੇ ਨੇ, ਇੰਟਰ ਕਰਾਉਂਦੇ ਨੇ, ਗਲਾਂ ਦੇ ਵਿੱਚ ਆਪਣਾ ਆਪਣਾ ਪਾਉਂਦੇ ਨੇ, ਸਰੋਪਾ ਪਾਉਂਦੇ ਨੇ, ਤੇ ਚੱਲ ਭਾਈ ਤੂੰ ਗਾੜੀ।
ਹੂੰ ਹੂੰ ਖਰੀ ਨਹੀਂ ਉਤਰੀ। ਹੂੰ। ਹਰ ਹੂੰ।
ਇਦਾਂ ਨਹੀਂ, ਚਲੋ ਠੀਕ ਹੈ, ਆਪਣੇ ਵਰਕਰ ਦੀ ਪਛਾਣ ਕਰਨੀ ਚਾਹੀਦੀ ਹੈ, ਜਿਨ੍ਹਾਂ ਲੋਕਾਂ ਨੇ ਮਿਹਨਤ ਕੀਤੀ ਹੈ ਉਹਨਾਂ ਨੂੰ ਉਹਨਾਂ ਦਾ ਹੱਕ ਮਿਲਣਾ ਚਾਹੀਦਾ।
ਨਹੀਂ, ਕਿਉਂਕਿ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਕਿ ਇਹ ਲੋਕਾਂ ਦੀ ਆ ਪਾਰਟੀ ਆ, ਆਮ ਬੰਦਿਆਂ ਦੀ ਪਾਰਟੀ, ਅਸੀਂ ਆਮ ਬੰਦਿਆਂ, ਆਮ ਘਰਾਂ 'ਚੋਂ ਜਿਹੜੇ ਆ ਲੀਡਰ ਚੁਣਨੇ ਆ। ਤੇ ਰਿਹਾ ਵੀ ਥੋੜ੍ਹਾ ਕੁ ਚਿਰ, ਪਰ ਬਾਅਦ ਵਿੱਚ ਫਿਰ ਜਦੋਂ ਦੂਸਰੀ ਪਾਰਟੀ ਦਾ ਕੋਈ ਨੇਤਾ ਆਇਆ, ਆਓ ਜੀ ਤੁਸੀਂ ਉਹਨਾਂ ਦਾ ਬੈਕਗਰਾਉਂਡ ਚੈੱਕ ਕਰੋ ਕਿਵੇਂ ਬੰਦਾ।
ਨਹੀਂ, ਉਹ ਨਾ ਫਿਰ ਹੁਣ ਆਮ ਆਦਮੀ ਪਾਰਟੀ ਜਿਹੜੇ ਆਮ ਜਿਹੜੇ ਜਦੋਂ ਫਿਰ ਮੈਂ ਤੇ ਇਹ ਗੱਲ ਕਹਿਣਾ ਵਾਂ ਕਿ ਜਿਹੜੀ ਸਾਨੂੰ ਵਿਖਾਵੇ ਦੀ ਰਾਜਨੀਤੀ ਨਹੀਂ ਕਰਨੀ ਚਾਹੀਦੀ, ਮੁੱਦਿਆਂ ਦੀ ਰਾਜਨੀਤੀ ਕਰਨੀ ਚਾਹੀਦੀ ਹੈ।
ਹੂੰ ਹੂੰ ਬਿਲਕੁਲ। ਮੁੱਦਿਆਂ ਦੀ ਰਾਜਨੀਤੀ ਹੋਣੀ ਚਾਹੀਦੀ ਹੈ।
ਤੇ ਰਾਜਨੀਤੀ ਦਾ ਦੇਖੋ, ਜੇ ਤੁਸੀਂ ਸਾਫ਼ ਸੁਥਰੀ ਰਾਜਨੀਤੀ ਕਰੋਗੇ ਤੇ ਤੁਹਾਨੂੰ ਇਦਾਂ ਦੀਆਂ ਗੱਲਾਂ ਸੁਣਨੀਆਂ ਨਹੀਂ ਪੈਣਗੀਆਂ, ਠੀਕ ਹੈ ਨਾ।
ਨਹੀਂ ਮਿਲਣੀ, ਕਿਉਂਕਿ ਪੰਜਾਬ 'ਚ ਮੁੱਦੇ ਬੜੇ ਨੇ।
ਮੁੱਦਿਆਂ ਦੇ ਨਾਲ ਤੇ ਕੀ ਕੀ ਤੁਹਾਨੂੰ ਦੱਸੀਏ ਕਿ ਹਰ ਬੰਦਾ ਦੁਖੀ ਹੈ ਅੱਜ ਕੱਲ੍ਹ ਸਿਆਸੀ ਲੋਕਾਂ ਤੋਂ।
ਕਿਉਂਕਿ ਅੱਜ ਦੀ ਡੇਟ ਦੇ ਵਿੱਚ ਬਹੁਤ ਸਾਰੇ ਪੰਜਾਬ ਦੇ ਮੁੱਦੇ ਨੇ ਤੇ ਇਹਨਾਂ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ। ਇੱਕ ਇੱਕ ਮੁੱਦੇ ਦਾ ਹੌਲੀ ਹੌਲੀ, ਹਾਂ ਸਮਾਂ ਲੱਗਦਾ ਵਾ, ਕਿਉਂਕਿ ਤਾਣਾ ਬਾਣਾ ਬੜਾ ਪੁਰਾਣਾ ਉਲਝਿਆ ਹੋਇਆ ਵਾ, ਹਰ ਇੱਕ ਚੀਜ਼ ਨੂੰ ਟਾਈਮ ਲੱਗਦਾ, ਬਟ ਕਿਤਿਓਂ ਤਾਂ ਸਟਾਰਟ ਕਰਨਾ ਚਾਹੀਦਾ ਆਪਾਂ ਨੂੰ। ਆਪਾਂ ਨੂੰ ਇਹ ਥੋੜ੍ਹੀ ਆ ਕਿ ਹਾਂ ਇੱਧਰ ਦਾ ਥੋੜ੍ਹਾ ਜਿਹਾ ਕੀਤਾ, ਚਲੋ ਛੱਡ ਦਿਓ, ਕੋਈ ਨਹੀਂ, ਲੋਕਾਂ ਦਾ ਧਿਆਨ ਭਟਕ ਗਿਆ, ਹੁਣ ਇੱਧਰ ਨੂੰ ਸ਼ੁਰੂ ਹੋ ਜਾਓ, ਇੱਦਾਂ ਨਹੀਂ। ਆਪਾਂ ਲੋਕਾਂ ਨੂੰ ਫ੍ਰੀ ਦਾ ਆਦਤ ਨਾ ਪਾਈਏ, ਸਗੋਂ ਕੋਈ ਇਹੋ ਜਿਹਾ ਕੰਮ ਕਰੀਏ ਕਿ ਜੋਬ ਕ੍ਰੀਏਟ ਹੋਵੇ, ਲੋਕੀ ਬਿਜ਼ੀ ਰਹਿਣ, ਆਪਣਾ ਕੰਮ ਕਰਨ ਤੇ ਖਾਣ।
ਬਿਲਕੁਲ ਬਿਲਕੁਲ। ਹੁਣ ਦੇਖੋ ਤੁਸੀਂ ਵੇਖਿਆ ਹੀ ਹੈ ਹਨਾ, ਕਈ ਮੰਤਰੀ ਸਾਹਿਬ ਕਹਿੰਦੇ ਸੀ ਨਹੀਂ ਜੀ ਨਹੀਂ, ਸਾਡੇ ਕੋਲ ਸੀਆਈਡੀ ਦੀਆਂ ਰਿਪੋਰਟਾਂ ਆ ਗਈਆਂ ਹਨਾ, ਅਸੀਂ ਤੇ ਜਿੱਤੇ ਪਏ ਆ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ
ਤੇ ਉਹ ਉਧਰੋਂ ਵਿਰਸਾ ਸਿੰਘ ਜੀ ਕਹਿ ਦਿੰਦੇ ਅਸੀਂ ਜਿੱਤੇ ਪਏ ਆ, ਸਾਨੂੰ ਸੀਆਈਡੀ ਕਹਿ ਗਈ। ਉਧਰੋਂ ਆਪਣਾ ਭੁੱਲਰ ਸਾਹਿਬ ਕਹਿ ਦਿੰਦੇ ਸਾਡੇ ਕੋਲ ਆ ਗਈ ਸਾਰੀ ਸੀਆਈਡੀ।
ਹਾਂਜੀ। ਰਿਪੋਰਟਾਂ ਆਈਆਂ ਵਾ,
ਤੇ ਰਿਜ਼ਲਟ ਤੁਹਾਨੂੰ ਉਦੋਂ ਦੱਸਿਆ ਸੀਗਾ ਕਿ ਰਿਜ਼ਲਟ ਕੁਝ ਜਿਹੜਾ ਵਾ ਉਹ ਹੈਰਾਨੀਜਨਕ ਹੀ ਹੋਣਗੇ।
ਰਿਜ਼ਲਟ ਬਿਲਕੁਲ ਨਹੀਂ, ਬਹੁਤ ਵੱਡੇ ਮਾਰਜਨ ਨਾਲ ਜਿੱਤੇ ਆ,
ਤੇ ਬੜਾ ਦੇਖੋ ਬੜੇ ਵੱਡੇ ਮਾਰਜਨ ਦੇ ਨਾਲ ਬੜਾ ਲੋਕਾਂ ਨੇ ਨਾ ਤਨੋਂ ਮਨੋਂ ਕੇ ਜਿਹੜਾ ਵਾ ਵਿਸ਼ਵਾਸ ਜਿਹੜਾ ਵਾ ਭਾਈ ਅੰਮ੍ਰਿਤਪਾਲ ਸਿੰਘ ਤੇ ਵੀ ਪ੍ਰਗਟ ਕੀਤਾ ਵਾ, ਭਾਈ ਸਰਬਜੀਤ ਸਿੰਘ ਤੇ ਵੀ ਪ੍ਰਗਟ ਕੀਤਾ ਵਾ।
ਜਿਤਾਇਆ। ਹੁਣ ਉਮੀਦ ਆ। ਬਿਲਕੁਲ ਬਿਲਕੁਲ।
ਤੇ ਦੇਖੋ ਹੁਣ ਜੋ ਉਹਨਾਂ ਨੇ ਸੋਚਿਆ ਵਾ ਨਾ, ਜੇ ਜੋ ਆਸ ਦੀ ਕਿਰਨ ਜਿਹੜੀ ਆ ਉਹਨਾਂ ਦੇ ਵੀ ਜਾਗੀ ਆ ਕਿ ਦੇਖੋ ਸਭ ਤੋਂ ਜ਼ਿਆਦਾਤਰ ਨਾ ਉਹ ਨਸ਼ਾ ਜਿਹੜਾ ਵਾ ਉਧਰ ਬਹੁਤ ਜ਼ਿਆਦਾ, ਠੀਕ ਹੈ ਨਾ।
ਹੂੰ ਹੂੰ ਬਿਲਕੁਲ। ਨਹੀਂ ਇਕੱਲੇ ਉਧਰ ਦੇ ਏਰੀਏ ਦੇ ਨਹੀਂ, ਸਾਰੇ ਆਪਾਂ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਹਰ ਇੱਕ ਥਾਂ ਤੇ।
ਉਹ ਨਹੀਂ ਚਲੋ ਫਿਰ ਵੀ ਚਲੋ ਬਿਲਕੁਲ ਮੈਂ ਸਹਿਮਤ ਹਾਂ ਤੁਹਾਡੀ ਗੱਲ ਨਾਲ, ਪਰ ਇਹ ਆ ਵੀ ਚਲੋ ਨਸ਼ੇ ਦਾ ਮੁੱਦਾ ਵਾ, ਸਿੱਖ ਰਹਿਤ ਮਰਿਆਦਾ ਦੀ ਗੱਲ ਕਰੀਏ ਉਹ ਵੀ ਕਈ ਮੁੱਦੇ ਨੇ ਹਨਾ, ਹੋਰ ਵੀ ਬਹੁਤ ਸਾਰੇ ਮੁੱਦੇ ਨੇ।
ਬਿਲਕੁਲ। ਹੂੰ ਬਿਲਕੁਲ।
ਚਲੋ ਉਹਨਾਂ ਨੇ ਵਿਸ਼ਵਾਸ ਜਿਹੜਾ ਵਾ ਜਤਾਇਆ ਵਾ ਤੇ ਆਸ ਕਰਦੇ ਹਾਂ ਕਿ ਪਰਮਾਤਮਾ ਕਿਰਪਾ ਕਰੇ ਕਿ ਉਹਨਾਂ ਦੀਆਂ ਇੱਛਾਵਾਂ ਪੂਰੀਆਂ ਹੋਣ।
ਉਹੀ ਉਮੀਦ ਕਰਦੇ ਹਾਂ ਉਹਨਾਂ ਹੁਣ ਸਿੱਖ ਚਿਹਰੇ ਜਿਹੜੇ ਆ ਪੰਜਾਬ ਮੇਨ ਕਿ ਆਪਾਂ ਕਹਿ ਸਕਦੇ ਹਾਂ ਕਿ ਇੱਕ ਸਿੱਖ ਚਿਹਰਾ ਜਿਹੜਾ ਉਹਨਾਂ ਨੇ ਜਿਤਾਇਆ। ਆਪਣੇ ਸਿੱਖਾਂ ਦੇ ਵੀ ਬੜੇ ਮੁੱਦੇ ਨੇ ਪੰਜਾਬ 'ਚ, ਬਾਕੀ ਸਾਰਿਆਂ ਦੇ ਵੀ ਬਹੁਤ ਮੁੱਦੇ ਨੇ ਤੇ ਪੰਜਾਬ ਦੇ ਆਪਣੇ ਬੜੇ ਮੁੱਦੇ ਨੇ, ਤੇ ਉਮੀਦ ਕਰਦੇ ਹਾਂ ਕਿ ਹੌਲੀ ਹੌਲੀ ਇੱਕ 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 ਕਰਕੇ ਇਹ ਸੁਧਾਰਨਗੇ।
ਹੁਣ ਦੇਖੋ
ਉਮੀਦ ਤੇ ਇਹੀ ਹੈ ਪੰਜਾਬ ਦੇ ਲੋਕਾਂ ਨੂੰ।
ਹੁਣ ਅੱਜ ਤੁਸੀਂ ਖੰਡੂਰ ਸਾਹਿਬ ਦਾ ਰਿਜ਼ਲਟ ਵੇਖਿਆ ਹੋਣਾ, ਅਕਾਲੀ ਦਲ ਕਿੱਥੇ ਆ ਗਿਆ,
ਹੂੰ ਬਿਲਕੁਲ, ਅਕਾਲੀ ਦਲ ਨੂੰ ਬਿਲਕੁਲ ਹਾਸ਼ੀਏ ਤੱਕ।
ਠੀਕ ਹੈ ਨਾ, ਪੰਜਵੇਂ ਸਥਾਨ ਤੇ ਅੱਜ ਅਕਾਲੀ ਦਲ ਰਿਹਾ।
ਇਕੱਲੇ ਖੰਡੂਰ ਸਾਹਿਬ 'ਚ ਨਹੀਂ, ਪੂਰੇ ਪੰਜਾਬ 'ਚ ਸਿਰਫ ਇੱਕ ਬਠਿੰਡਾ ਸੀਟ ਕੱਢਦੀ ਹੈ ਤੇ ਅਕਾਲੀ ਦਲ ਕਿਸੇ ਵੀ ਕਿਤੇ ਵੀ ਮੈਦਾਨ 'ਚ ਨਹੀਂ ਜਾਪਿਆ।
ਹੁਣ ਜੇ ਆਪਾਂ 2 ਮਿੰਟ ਇਹਦੇ ਉੱਤੇ ਗੱਲ ਕਰੀਏ, ਅਕਾਲੀ ਦਲ ਦੇ ਉੱਤੇ ਗੱਲ ਕਰੀਏ ਕਿ ਇਹ ਅੱਜ ਇੰਨਾ ਜਿਹੜਾ ਵਾ ਇਹਦਾ ਰਾਜਨੀਤਿਕ ਪੱਧਰ ਦੇ ਉੱਤੇ ਜਿਹੜਾ ਵਾ ਇੰਨਾ ਡਾਊਨ ਕਿਉਂ ਚਲਾ ਗਿਆ,
ਹਾਂਜੀ, ਜ਼ਰੂਰ, ਕਿਉਂਕਿ 103 ਸਾਲ ਪੁਰਾਣੀ ਪਾਰਟੀ, 104 ਸਾਲ ਪੁਰਾਣੀ।
ਐਡੀ ਵੱਡੀ ਔਰ ਐਡਾ ਸ਼ਾਨਾ ਮਤਾ ਇਤਿਹਾਸ ਹੋਣ ਦੇ। ਅਕਾਲੀ ਦਲ ਜਿਹੜੀ ਪਾਰਟੀ ਹੈ ਉਹ ਖਤਮ ਨਹੀਂ ਹੋਣੀ ਚਾਹੀਦੀ, ਸਾਡੀ ਖੇਤਰੀ ਪਾਰਟੀ ਆ, ਠੀਕ ਹੈ ਨਾ, ਇੱਕ ਪੰਜਾਬ ਦੀ।
ਬਿਲਕੁਲ। ਹੂੰ ਹੂੰ
ਲੇਕਿਨ ਕਾਰਨ ਕੀ ਹੈਗੇ ਕਿ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਆ ਉਹਨੇ ਕਦੀ ਸੰਜੀਦਗੀ ਦੇ ਨਾਲ ਇਸ ਗੱਲ ਤੇ ਸੋਚਿਆ ਹੀ ਨਹੀਂਗਾ ਕਿ ਅਸੀਂ ਸਾਡਾ ਦਿਨ ਬਰ ਦਿਨ ਅਸੀਂ ਠਾਹ ਨੂੰ ਕਿਉਂ ਜਾਣ ਡਏ ਆ।
ਬਿਲਕੁਲ। ਹੂੰ
ਜੇ ਇੰਨੇ ਇਲਜ਼ਾਮ ਲੱਗਦੇ ਰਹੇ ਨੇ, ਦੇਖੋ ਸੱਚੇ ਸੌਦੇ ਵਾਲੇ ਦਾ ਇਲਜ਼ਾਮ ਲੱਗਦਾ ਸੀ, ਮਾਫੀ ਦਾ ਇਲਜ਼ਾਮ ਲੱਗਦਾ ਸੀ, ਹੋਰ ਵੀ ਕਈ, ਦੇਖੋ ਆਮ ਤੁਸੀਂ ਵੇਖੋ ਰੋਜ਼ ਹੀ ਕੋਈ ਨਾ ਕੋਈ ਗੱਲ ਨਿਕਲ ਆਉਂਦੀ ਹੈ, ਇਹ ਜੀ ਸ਼੍ਰੋਮਣੀ ਕਮੇਟੀ ਦਾ ਲੰਗਰ ਫਲਾਣੀ ਜਗ੍ਹਾ ਤੇ ਚੱਲ ਗਿਆ। ਕਦੀ ਤੁਸੀਂ ਵੇਖਿਆ ਕਿ ਕਦੀ ਕਿਸੇ ਲੀਡਰ ਨੇ ਇਹਨਾਂ ਗੱਲਾਂ ਦੇ ਉੱਤੇ ਸਪਸ਼ਟੀਕਰਨ ਦਿੱਤਾ ਹੋਵੇ ਵੀ ਨਹੀਂ, ਐ ਚੁੱਪੀ ਧਾਰ ਲੈਂਦੇ ਆ।
ਹੂੰ ਹੂੰ ਨਹੀਂ, ਚੁੱਪ ਕੀਤਿਆਂ ਤੇ ਨਹੀਂ ਸਰਨਾ।
ਤੇ ਪਰਿਵਾਰਵਾਦ ਜਿਹੜਾ ਵਾ ਉਹਨੂੰ ਉਹਨਾਂ ਨੇ ਪ੍ਰਮੋਟ ਕੀਤਾ, ਠੀਕ ਹੈ ਨਾ, ਕੋਈ ਵੀ ਧਰਮ ਦੀ ਆੜ ਲੈ ਕੇ।
ਹੂੰ ਇਲਜ਼ਾਮ ਹੀ ਉਹਨਾਂ ਤੇ ਇਹ ਲੱਗਦਾ।
ਹੁਣ ਪਿਛਲੇ ਦਿਨੀ ਵੇਖਿਆ ਤੁਸੀਂ ਸੁਖਬੀਰ ਸਿੰਘ ਜੀ ਜਿਹੜੇ ਸੀਗੇ ਅਕਾਲ ਤਖਤ ਸਾਹਿਬ ਦੀ ਤਸਵੀਰ ਵਿਖਾ ਕੇ ਲੋਕਾਂ ਨੂੰ, ਯਾਰ ਅੱਜ ਹੀ ਤੁਹਾਨੂੰ ਅਕਾਲ ਤਖਤ ਸਾਹਿਬ ਦੀ ਤਸਵੀਰ ਚੇਤੇ ਆਉਂਦੀ ਹੈ।
ਹੂੰ
ਗੱਲ ਸੋਚਣ ਵਾਲੀ ਤੇ ਹੈ ਨਾ ਕਿ ਲੀਡਰਸ਼ਿਪ, ਕਾਰਨ ਇਹੀ ਆ ਕਿ ਲੀਡਰਸ਼ਿਪ ਨੇ ਕੋਈ ਇੰਨਾ ਜ਼ਿਆਦਾ ਜਿਹੜਾ ਵਾ ਕੋਈ ਵਧੀਆ ਰੋਲ ਜਿਹੜਾ ਵਾ ਉਹ ਨਹੀਂ ਨਿਭਾਇਆ।
ਬਿਲਕੁਲ। ਹੂੰ
ਆਪਸੀ ਫੁੱਟ ਜਿਹੜੀ ਆ ਉਹ ਬਹੁਤ ਵੇਖਣ ਨੂੰ ਮਿਲੀ ਤੇ ਸਿੱਟੇ ਤੁਹਾਡੇ ਸਾਹਮਣੇ।
ਬਿਲਕੁਲ। ਸਿੱਧੇ ਸਾਹਮਣੇ ਲੋਕਾਂ ਨੇ ਨਹੀਂ ਯਕੀਨ ਕੀਤਾ ਇਸ।
ਲੋਕ ਅੱਜ ਕੱਲ੍ਹ ਜਿਹੜਾ ਨਾ ਵੋਟਰ ਬੜਾ ਸਿਆਣਾ ਹੋ ਗਿਆ, ਇਹ ਸੋਚਦੇ ਆ ਕਿ ਪਹਿਲਾਂ ਠੀਕ ਹੈ ਜੀ ਆਉਂ ਉਹ ਜਿੱਦਾਂ ਹੁਣ ਜੁਮਲੇਬਾਜ਼ੀਆਂ ਵੀ ਸਟੇਜਾਂ ਤੇ ਹੁੰਦੀਆਂ ਨੇ, ਝੂਠ।
ਹੂੰ ਹੂੰ
ਹੁਣ ਤੇ ਵੋਟਰ ਵਿਚਾਰਾ ਸਿੱਧਾ ਕਹਿ ਦਿੰਦਾ ਕਿ ਯਾਰ ਤੁਸੀਂ ਵਿਸ਼ਵਾਸ ਹੀ ਇੰਨਾ ਕੁ ਜ਼ਿਆਦਾ ਉੱਠ ਗਿਆ ਇਹਨਾਂ ਲੋਕਾਂ ਲੀਡਰਾਂ ਤੋਂ।
ਬਿਲਕੁਲ।
ਠੀਕ ਹੈ ਨਾ?
ਇਹ ਵਿਸ਼ਵਾਸ ਦੁਬਾਰਾ ਬਣਾਉਣਾ ਪਏਗਾ ਜੇ ਉਹ ਰਹਿਣਾ ਚਾਹੁੰਦੇ ਨੇ।
ਹਾਂ, ਬਿਲਕੁਲ ਸੰਜੀਦਗੀ ਦੇ ਨਾਲ ਸੋਚਣਾ ਪਊਗਾ, ਪਾਰਟੀ ਦੇ ਵਿੱਚ ਕੁਝ ਚੇਂਜ ਲੈ ਕੇ ਆਉਣੇ ਪੈਣਗੇ।
ਕੁਝ ਕਠੋਰ
ਪਾਰਟੀ ਜਿਹੜੀ ਆ ਫਿਰ ਸਰਵਾਈਵ ਤਾਂ ਹੀ ਹੋਊਗੀ, ਤੇ ਬਹੁਤ ਜ਼ਰੂਰੀ ਆ ਕਿ ਅਕਾਲੀ ਦਲ ਪਾਰਟੀ ਜਿਹੜੀ ਆ ਉਹ ਬਿਲਕੁਲ ਹੋਂਦ ਚ ਦੁਬਾਰਾ ਜਿਹੜਾ ਉਹਨੂੰ ਤਬਦੀਲੀ ਕਰਕੇ ਉਹਨਾਂ ਨੂੰ ਆਉਣਾ ਪਊਗਾ, ਕੁਝ ਤਿਆਰੀ ਕਰਕੇ ਆਉਣਾ ਪਊਗਾ।
ਕੁਝ ਠੋਸ ਕਦਮ ਚੁੱਕਣੇ ਪੈਣਗੇ, ਨੀਤੀਆਂ ਦੇ ਵਿੱਚ ਬਦਲਾਅ ਕਰਨਾ ਪਊਗਾ।
ਉਹ ਜੋ ਵੀ ਇਹ ਸਾਡੇ ਨਾਲੋਂ ਬਿਹਤਰ ਜਾਣਦੇ ਨੇ ਕੀ ਕਰਨਾ ਉਹਨਾਂ ਨੇ, ਜਾਂ ਕੋਈ ਲੀਡਰਸ਼ਿਪ ਚੇਂਜ ਕਰਨੀ ਆ ਜਾਂ ਜੋ ਵੀ ਬਦਲਾਵ ਆ, ਠੀਕ ਹੈ ਕਿ ਨਹੀਂ, ਬਹੁਤ ਜ਼ਰੂਰੀ ਹੈ।
ਬਿਹਤਰ ਜਾਣਦੇ ਨੇ। ਬਿਲਕੁਲ ਬਿਲਕੁਲ ਬਿਲਕੁਲ।
ਨਹੀਂ ਤੇ ਅੱਜ ਤੁਹਾਡੇ ਸਾਹਮਣੇ ਹੀ ਆ, ਇੱਕ ਐਡੀ ਮਜ਼ਬੂਤ ਪਾਰਟੀ, ਐਡਾ ਸ਼ਾਨਾ ਮਤਾ ਇਤਿਹਾਸ ਹੋਵੇ ਔਰ ਇੱਕ ਪੰਥਕ ਪਾਰਟੀ ਜਿਹੜੀ ਆ ਅੱਜ ਪੰਜਵੇਂ ਸਥਾਨ ਤੇ ਜਾ ਕੇ ਖਲੋਤੀ।
ਹਾਂਜੀ। ਤੇ ਪੰਥਕ ਪਾਰਟੀ। ਬਿਲਕੁਲ।
ਹਾਂ,
ਤੇ ਕਾਂਗਰਸ ਦੇ ਇੰਨੀ ਆਸ ਨਹੀਂ ਸੀ ਕਹਿ ਸਕਦੇ ਹਾਂ, ਤੇ ਜਾਂ ਕਾਂਗਰਸ ਦੇ ਪਿਛਲੇ ਦਿਨਾਂ ਦੇ ਵਿੱਚ ਇੰਨਾ ਹੀ ਕੁਝ ਚੱਲਦਾ ਰਿਹਾ, ਕੋਈ ਨੇਤਾ ਆ ਗਿਆ, ਕੋਈ ਚੱਲ ਗਿਆ, ਕੋਈ ਆ ਗਿਆ, ਬਟ ਫਿਰ ਵੀ ਉਹ ਪੰਜਾਬ 'ਚ ਵਧੀਆ ਪਰਫਾਰਮ ਕਰ ਗਈ, 7 ਸੀਟਾਂ ਕੱਢ ਗਈ ਆ।
ਦੇਖੋ ਇਹ ਜਿਹੜਾ ਨੇਤਾ ਆ ਗਿਆ ਚੱਲ ਗਿਆ ਦੀ ਗੱਲ ਤੁਸੀਂ ਕਰਦੇ ਹੋ ਨਾ, ਮੈਂ ਬੜੀ ਵਧੀਆ ਗੱਲ ਸੁਣੀ ਸੀ ਇੱਕ ਕਿ ਦੇਖੋ ਆ ਸਾਨੂੰ ਨਾ ਆਪਣਾ ਹੀ ਬੂਟਾ ਜਿਹੜਾ ਵਾ ਉਹ ਪਾਲਣਾ ਚਾਹੀਦਾ, ਠੀਕ ਹੈ ਕਿ ਨਾ?
ਬਿਲਕੁਲ
ਜਦੋਂ ਅਸੀਂ ਪਲਿਆ ਪਲਾਸਾ ਬੂਟਾ ਜਿਹੜਾ ਨਾ, ਜਦੋਂ ਵੱਡਾ ਬੂਟਾ ਜਦੋਂ ਕਿਸੇ ਦੇ ਘਰੋਂ ਪੁੱਟ ਕੇ ਲੈ ਕੇ ਜਾਂਦੇ ਆ ਨਾ, ਤੇ ਨਾ ਤੋਂ ਪੁੱਟਣ ਵਾਲੇ ਨੂੰ ਫਾਇਦਾ ਹੁੰਦਾ ਤੇ ਨਾ ਉਹ ਜਿਹੜਾ ਪੁੱਟ ਕੇ ਖੜਦਾ ਨਾ ਉਹਨੂੰ ਫਾਇਦਾ ਹੁੰਦਾ ਵਾ, ਤੇ ਨਾ ਜਾ ਕੇ ਜਦੋਂ ਉਹ ਬੂਟਾ ਜਾ ਕੇ ਜਦੋਂ ਆਪਣੇ ਘਰੇ ਲਾਉਂਦਾ ਤੇ ਜੇ ਉਹ ਬੂਟਾ ਤੁਰ ਗਿਆ ਤੁਰ ਗਿਆ, ਨਹੀਂ ਤੇ ਜ਼ਿਆਦਾਤਰ ਬੂਟੇ ਸੁੱਕਦੇ ਹੀ ਵੇਖੇ ਆ।
ਬਿਲਕੁਲ, ਇਹ ਵੀ ਹੋਇਆ ਕੋਈ।
ਤੇ ਇਹਦੇ ਨਾਲੋਂ ਬਿਹਤਰ ਇਹ ਆ ਕਿ ਇੱਕ ਦੂਜੇ ਦੇ ਇੱਧਰ ਉੱਧਰ ਚੁੱਕਣ ਨਾਲੋਂ ਚੰਗਾ ਕਿ ਤੁਸੀਂ ਆਪਦੇ ਬੂਟੇ ਨੂੰ ਹੀ ਵਧੀਆ ਤਰੀਕੇ ਨਾਲ ਜਿਹੜਾ ਵਾ ਉਹਦੀ ਸੰਭਾਲ ਕਰੋ ਤੇ ਤੁਸੀਂ ਆਪਣੇ ਬੱਚੇ ਪੈਦਾ ਕਰੋ, ਜਿਹੜੇ ਬੱਚੇ ਮੀਨਸ ਕਿ ਲੀਡਰ, ਆਪਣੀ ਪਾਰਟੀ ਜਿਹੜੀ ਆ ਆਪਣੇ ਲੀਡਰ ਪੈਦਾ ਕਰਨ, ਨਵੇਂ ਮੁੰਡਿਆਂ ਨੂੰ ਮੌਕਾ ਦੇਣ, ਉਹਨਾਂ ਨੂੰ ਟ੍ਰੇਨਡ ਕਰਨ ਪੂਰਾ, ਜਿਹੜੇ ਵੱਡੇ ਸਿਆਸਤਦਾਨ ਨੇ, ਤਾਂ ਕਰਕੇ ਜਿਹੜਾ ਵਾ ਇਹਨਾਂ ਚੀਜ਼ਾਂ ਦਾ ਤਾਂ ਹੋ ਸਕਦਾ।
ਬਿਲਕੁਲ, ਬੜੀ ਵਧੀਆ ਐਗਜ਼ਾਮਪਲ ਦਿੱਤੀ ਤੁਸੀਂ। ਮੌਕਾ ਦੇਣਾ। ਹੂੰ ਹੂੰ
ਕਿਸੇ ਦਾ ਇੱਧਰ ਉੱਧਰ ਝਾਕਣ ਨਾਲੋਂ ਅਸੀਂ ਆਪ ਦਾ ਵੇਖੀਏ ਤੇ ਵਧੀਆ ਰਹੂਗਾ।
ਬਿਲਕੁਲ।
ਰਿਜ਼ਲਟ ਤੁਸੀਂ ਵੇਖਿਆ ਹੀ ਹੈ, ਉਹ ਬਿੱਟੂ ਜੀ ਵੇਖੋ ਕਾਂਗਰਸ ਵੱਲੋਂ ਆਏ ਬੀਜੇਪੀ 'ਚ ਕੀ ਬਣਿਆ, ਠੀਕ ਹੈ ਨਾ?
ਨਹੀਂ ਬਿਲਕੁਲ। ਨਹੀਂ, ਕੋਈ ਵੀ ਆਪਣਾ ਨੇਤਾ ਨਹੀਂ ਜਿੱਤੇ।
ਰਿੰਕੂ ਜੀ ਨੇ ਕੀ ਕੀਤਾ, ਹੈ ਕਿ ਨਹੀਂ?
ਬਿਲਕੁਲ ਹਾਂਜੀ।
ਉਹ ਕੀ ਕਹਿੰਦੇ, ਨਾ ਘਰ ਦਾ ਨਾ ਘਾਟ ਦਾ।
ਕਰਦਾ। ਤੇ ਕੋਈ ਵੀ ਜਿੰਨੇ ਵੀ ਨੇਤਾ ਜਿਹੜੇ ਆਪਣੇ ਕਾਂਗਰਸ ਛੱਡ ਕੇ ਬੀਜੇਪੀ 'ਚ ਗਏ ਸੀ, ਚਲੋ ਵੋਟ ਬੈਂਕ ਥੋੜਾ ਬੀਜੇਪੀ ਦਾ ਵਧੀਆ, ਬਟ
ਸੋ ਇਹ ਕਿਤੇ ਜਿੰਨੇ ਵੀ ਆ, ਹਾਂ ਹਾਂ, ਇਹ ਵੀ ਗੱਲ ਤੁਸੀਂ ਬੜੀ ਵਧੀਆ ਕੀਤੀ। ਦੇਖੋ ਜੇ ਬੀਜੇਪੀ ਨੂੰ ਕੋਈ ਅੱਜ ਸੀਟ ਨਹੀਂ ਨਾ ਮਿਲੀ ਤੇ ਉਹਨੂੰ ਇੰਨਾ ਤੁਸੀਂ ਨਾਰਮਲੀ ਨਾ ਲਓ।
ਹੂੰ ਹੂੰ ਇਗਨੋਰ ਨਹੀਂ ਕਰ ਸਕਦੇ।
ਦੇਖੋ ਉਹਨਾਂ ਦਾ ਵੋਟ ਬੈਂਕ ਦੇਖੋ, ਇਹ ਸਮਝ ਲਓ ਕਿ 27 ਵਾਸਤੇ ਉਹਨਾਂ ਦਾ ਵੀ ਚੱਕਾ ਲੱਗ ਗਿਆ ਵਾ
ਲੱਗ ਗਿਆ, ਉਹਨਾਂ ਕੋਲ ਕੈਂਡੀਡੇਟ ਹੈਗੇ ਆ।
ਤੇ ਆਮ ਆਦਮੀ ਪਾਰਟੀ ਕੋਲ ਮੌਕਾ ਵਾ, ਆਮ ਆਦਮੀ ਪਾਰਟੀ ਕੋਲ ਮੌਕਾ 3 ਸਾਲ ਹੈਗੇ ਨੇ ਉਹਨਾਂ ਕੋਲ, ਵਿਗੜਿਆ ਨਹੀਂ ਹੈ ਇਹ।
ਕਿ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ ਜੇ। ਹਾਂਜੀ,
ਮੈਂ ਐਡਾ ਵਧੀਆ ਫਤਵਾ ਲੋਕਾਂ ਨੇ ਦਿੱਤਾ ਵਾ ਕਿ ਜਿਹੜਾ ਉਹ ਭੁੱਲ ਗਏ ਸੀ ਨਾ ਲੋਕ, ਉਹ ਹੁਣ ਦੇਖਣ ਡੈ ਪੈਣਗੇ।
ਬਿਲਕੁਲ ਬਿਲਕੁਲ। ਇਹ ਹੁਣ ਉਮੀਦ ਕਰਦੇ ਹਾਂ ਕਿ
ਸੋ ਇਹ ਦੇਖੋ, ਪਤਾ ਕੀ, ਆਸ ਬੜੀ ਸੀ ਆਮ ਆਦਮੀ ਪਾਰਟੀ ਤੇ, ਲੋਕ ਤੰਗ ਆ ਗਏ ਸੀ ਸਿਸਟਮ ਤੋਂ।
ਹੂੰ ਹੂੰ ਬਿਲਕੁਲ।
ਜਿੱਦਾਂ ਹੁਣ ਰਿਸ਼ਵਤਖੋਰੀ ਆ, ਰਿਸ਼ਵਤਖੋਰੀ ਪਹਿਲਾਂ ਤਾਂ ਫਿਰ ਵੀ ਚਲੋ ਮੈਂ ਕਹਿੰਦਾ ਕਿ ਪੈਸੇ ਥੋੜਾ ਕੁ ਚਿਰ ਨਾ, ਜਦੋਂ ਨਵੀਂ ਨਵੀਂ ਸਰਕਾਰ ਬਣੀ ਆ ਤੇ ਇਸ ਚੀਜ਼ ਦੇ ਉੱਤੇ ਰੋਕ ਲੱਗੀ ਸੀਗੀ, ਵਧੀਆ ਤਰੀਕੇ ਨਾਲ ਚੱਲਦਾ ਰਿਹਾ ਸੀ ਕੰਮ।
ਹਾਂਜੀ,
ਪਰ ਹੁਣ ਦਿਨ ਬਰ ਦਿਨ ਜਿਹੜਾ ਵਾ ਉਹ ਬਸ ਜਿਉਂਦਾ ਤਿਉਂ ਫੇਰ ਆ ਗਿਆ। ਠੀਕ ਹੈ, ਅਫਸਰਸ਼ਾਹੀ ਆਪਣੇ ਤਰੀਕੇ ਨਾਲ ਚੱਲਦੀ ਆ, ਲੋਕ ਤੰਗ ਨੇ ਵਿਚਾਰੇ, ਕੰਮ ਕਿਸੇ ਦਾ ਹੁੰਦਾ ਕੋਈ ਨਹੀਂਗਾ।
ਬਿਲਕੁਲ।
ਪੈਸੇ ਦਓ ਤਾਂ, ਪਹਿਲਾਂ ਤਾਂ ਪੈਸੇ ਦੇ ਕੇ ਜਿਹੜਾ ਸੀਗਾ ਉਹ ਫਿਰ ਵੀ ਲੋਕੀ ਕਰਵਾ ਲੈਂਦੇ ਸੀ, ਹੁਣ ਤੇ ਉਹ ਡਬਲ ਦੇ ਕੇ ਜਿਹੜਾ ਉਹ ਹੋਣ ਡਿਆ। ਮਹਿੰਗਾਈ ਕਿੰਨੀ ਵੱਧ ਗਈ ਆ।
ਨਹੀਂ ਬਿਲਕੁਲ, ਸਾਰੇ ਇਹੀ ਕਹਿ ਰਹੇ ਆ ਤੇ ਉਮੀਦ ਕਰਦੇ ਆ ਕਿ ਥੋੜਾ ਸੁਧਾਰ ਕਰਨਗੇ ਆਪਣੇ ਆਪ 'ਚ, ਥੋੜਾ ਆਪਣੀ ਪੀੜ੍ਹੀ ਥੱਲੇ ਸੋਟਾ ਵੀ ਮਾਰਨਗੇ ਤੇ
ਸੋ ਦੇਖੋ, ਮਾਰਨਗੇ ਤੇ ਚੰਗੇ ਰਹਿਣਗੇ, ਨਹੀਂ ਤੇ ਫਿਰ ਲੋਕਾਂ
ਵੀ ਮਾਰਨਾ ਪੈਣਾ ਉਹਨਾਂ ਨੂੰ, ਨਹੀਂ ਤੇ 2027 ਜ਼ਿਆਦਾ ਦੂਰ ਨਹੀਂ ਆ।
ਹਾਂ, ਨਹੀਂ ਨਹੀਂ, ਕੋਈ ਗੱਲ ਹੀ ਨਹੀਂ।
ਤੇ
ਲੋਕ ਬੜੇ ਸਿਆਣੇ, ਵੋਟਰ ਬੜਾ ਸਿਆਣਾ ਹੋ ਗਿਆ ਅੱਜ ਕੱਲ।
ਨਹੀਂ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਪਲ ਪਲ ਦੀ ਖਬਰ ਰੱਖਦੇ ਆ ਸਾਰੇ ਪੰਜਾਬ ਦੇ ਲੋਕ ਆ, ਈਵਨ ਕਿ ਜਿਹੜੇ ਪੰਜਾਬ ਤੋਂ ਬਾਹਰ ਵੀ ਬੈਠੇ ਆ।
ਹਾਂ, ਬਿਲਕੁਲ ਬਿਲਕੁਲ। ਹੁਣ ਅੱਜ ਸੋਸ਼ਲ ਮੀਡੀਆ ਦੀ ਗੱਲ ਕੀਤੀ ਤੇ ਅਸੀਂ ਵੇਖੋ ਬਹਿਰੀਨ ਦੇ ਵਿੱਚ ਬੈਠੇ ਸਾਡੇ ਵਰਗਿਆਂ ਨੂੰ ਵੀ ਮੌਕਾ ਮਿਲ ਗਿਆ ਹਨਾ, ਕੋਈ ਆਪਣੀ ਗੱਲ ਜਿਹੜੀ ਆ ਉਹ ਆਪਣੇ ਦਰਸ਼ਕਾਂ ਦੇ ਸਾਹਮਣੇ ਰੱਖਣ ਦੀ।
ਗੱਲ ਕਰਨ ਦਾ। ਨਹੀਂ ਬਿਲਕੁਲ, ਪੂਰੇ ਪੰਜਾਬ ਦੇ ਲੋਕ ਦੇ ਦੁਨੀਆ ਦੇ ਜਿਹੜੇ ਵੀ ਕੋਨੇ 'ਚ ਵੱਸਦੇ ਸੀ ਨਾ, ਉਹਨਾਂ ਦੀ ਸਾਰਿਆਂ ਦੀ ਨਿਗਾਹ ਸੀਗੀ ਕਿ ਕਿੱਦਾਂ ਦੀ ਰਹੇਗੀ ਇਸ ਵਾਰ ਦੀ ਸਿਆਸਤ, ਪੰਜਾਬ ਦੇ ਲੋਕ ਕਿਸ ਪਾਰਟੀ ਨੂੰ ਫਤਵਾ ਦੇਣਗੇ।
ਹਾਂਜੀ ਹਾਂਜੀ। ਹੁਣ ਜਿਹੜੇ ਕਹਿੰਦੇ ਸੀ 400 ਤੋਂ ਵੱਧ ਸੀਟ ਲੈ ਕੇ ਜਾਵਾਂਗੇ, ਉਹਨਾਂ ਦਾ ਵੀ ਵੇਖ ਲਓ।
ਬਿਲਕੁਲ
ਉਹ ਹੈਗੇ ਨੀ ਜਿਹੜੇ ਇੱਕ ਹੀ ਬੰਦੇ ਦੇ ਨਾਂ ਦੇ ਉੱਤੇ ਜਿਹੜੀ ਰਾਜਨੀਤੀ ਸਾਰੀ ਡਿਪੈਂਡੈਂਟ ਕਰ ਦਿੱਤੀ ਸੀਗੀ ਕਿ ਨਹੀਂ ਜੀ ਬਸ ਉਹ ਦੇਖੋ 300, ਪਿਛਲੀ ਵਾਰੀ ਦੀਆਂ 303 ਸੀਟਾਂ ਤੋਂ ਆਣ ਕੇ ਹੁਣ 239 ਤੇ ਆ ਗਏ ਨੇ, ਜੇ ਮੈਂ ਠੀਕ ਹੋਵਾਂ ਤੇ ਸਾਰਾ ਕਾਫੀ ਡਿੱਗਾ ਵਾ।
ਬਿਲਕੁਲ। ਉਹਨਾਂ ਨੇ ਵੀ ਨਾਅਰੇ ਦਿੱਤੇ ਸੀ, 39 ਤੇ ਆ ਗਿਆ ਗ੍ਰਾਫ ਉਹਨਾਂ ਦਾ ਵੀ ਕਾਫੀ ਡਿੱਗਾ।
ਦੇਖੋ ਹੁਣ ਗੱਠਜੋੜ ਕਰਕੇ ਫਿਰ ਜਾ ਕੇ ਜੋ ਵੀ ਕੁਛ ਹੈ, ਚਲੋ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆਉਣਾ ਵਾ, ਆਪਾਂ ਉਹਦੇ ਤੇ ਵੀ ਗੱਲਬਾਤ ਕਰਾਂਗੇ।
ਸਾਹਮਣੇ ਆਪ ਪਤਾ ਲੱਗ ਹੀ ਜਾਏਗਾ, ਇੱਕ ਦੋ ਦਿਨਾਂ ਦੇ ਵਿੱਚ ਪੂਰੀ ਪਿਕਚਰ ਕਲੀਅਰ ਹੋ ਜਾਏਗੀ ਕਿ ਕਿਹੜੀ ਪਾਰਟੀ ਸਰਕਾਰ ਬਣਾਉਣ ਜਾ ਰਹੀ ਆ। ਤੇ
ਬਾਕੀ ਪੰਜਾਬ ਦੇ ਲੋਕਾਂ ਨੇ ਇਸ ਵਾਰ ਬੜਾ ਵਧੀਆ ਫੈਸਲਾ ਲਿਆ ਵਾ, ਠੀਕ ਹੈ, ਜਿਹੜੀ ਮੌਜੂਦਾ ਸਰਕਾਰ ਹੈਗੀ ਆ ਉਹਨੂੰ ਵੀ ਦਿੱਤਾ ਹੈਗਾ, ਫਤਵਾ ਦਿੱਤਾ ਹੈਗਾ ਕਿ ਆਪਣੀ ਚੁਆਇਸ ਚੁਣੀ ਆ, ਆਜ਼ਾਦ ਉਮੀਦਵਾਰ ਚੁਣੇ ਨੇ।
ਨਹੀਂ, ਉਹਨਾਂ ਕੋਲ ਟਾਈਮ ਹੈਗਾ ਵਾ, ਚੁਣੇ ਨੇ ਆਜ਼ਾਦ ਉਮੀਦਵਾਰ, ਤੇ ਹੁਣ ਆਮ ਆਦਮੀ ਵਾਲਿਆਂ ਕੋਲ ਵੀ ਹੁਣ ਟਾਈਮ ਹੈਗਾ ਵਾ। ਦੇਖੋ ਜੇ ਆਪਣੀਆਂ ਨੀਤੀਆਂ ਦੇ ਵਿੱਚ, ਕੰਮਾਂ ਕਾਰਾਂ ਦੇ ਵਿੱਚ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਇੰਪਲੀਮੈਂਟ ਕਰ ਦੇਣਗੇ ਤੇ 2027 ਦੀਆਂ ਚੋਣਾਂ 'ਚ ਫਿਰ ਆਪਣੇ ਆਪ ਨੂੰ ਜਿਉਂਦਾ ਰੱਖ ਸਕਦੇ ਆ।
ਬਿਲਕੁਲ ਤੇ ਠੀਕ ਹੈ।
ਨਹੀਂ ਤੇ ਫਿਰ ਜਿਸ ਤਰ੍ਹਾਂ ਐਰਕਾ ਹੋਇਆ ਵਾ, 13 ਸੀਟਾਂ ਦਾ ਦਾਅਵਾ ਕਰਦੇ ਸੀ, ਬਸ ਏਕਾ ਹੀ ਮਿਟਿਆ ਗਾੜੀਓਂ, ਤਿੰਨ ਅਜੇ ਉੱਦਾਂ ਹੀ ਆ, ਤਿੰਨ ਤੇ ਆਣ ਖਲੋਤੇ ਆ।
ਤਿੰਨ ਤਿੰਨ ਤੇ ਤਿੰਨ ਤੇ ਆਣ ਖਲੋਤਾ ਕੰਮ।
ਤੇ ਉਮੀਦ ਕਰਦੇ ਆ ਕਿ ਲੋਕਾਂ ਦੀ ਭਲਾਈ ਵਾਸਤੇ ਕੰਮ ਕਰਨਗੇ। ਦੇਖੋ ਜੀ, ਮੇਨ ਗੱਲ ਕੀ ਆ ਕਿ ਲੈ ਦੇ ਕੇ ਗੱਲ ਕਾਹਦੀ ਆਉਂਦੀ ਆ ਕਿ ਪੰਜਾਬ ਦੇ ਲੋਕਾਂ ਦੇ ਜਿਹੜੇ ਮੁੱਦੇ ਆ, ਉਹਨਾਂ ਦਾ ਹੱਲ ਹੋਣਾ ਚਾਹੀਦਾ ਪੰਜਾਬ ਦੀ ਭਲਾਈ ਵਾਸਤੇ। ਤੇ ਜੇ ਪੰਜਾਬ ਦੇ ਮੁੱਦੇ ਹੀ ਉੱਦਾਂ ਦੇ ਤਿਉਂ ਦੇ ਤਿਉਂ ਹੀ ਖੜੇ ਰਹਿਣਗੇ ਤੇ ਕਿਸੇ ਨੂੰ ਜਿਤਾਏ ਦਾ ਕੋਈ ਫਾਇਦਾ ਨਹੀਂ ਆ।
ਦੇਖੋ, ਲੋਕ ਮੂਹਰੇ ਹੋਣੇ ਚਾਹੀਦੇ ਆ। ਦੇਖੋ ਨਾ, ਲੋਕ ਅਗਾੜੀ ਹੋਣੇ ਚਾਹੀਦੇ ਆ, ਲੋਕਾਂ ਨੂੰ ਮੁੱਖ ਰੱਖਣਾ ਚਾਹੀਦਾ ਵਾ ਕਿ ਜਿਹੜੇ ਵਿਚਾਰੇ ਕਿੰਨਾ ਕੁਝ ਝੱਲ ਕੇ ਤੁਹਾਨੂੰ ਵੋਟਾਂ ਪਾਉਂਦੇ ਨੇ, ਕਿੰਨੇ ਕਿੰਨੇ ਵਿਚਾਰੇ, ਜੇ ਹੁਣ ਵਰਕਰ ਆ ਵਿਚਾਰੇ, ਤਾਂ ਉਹ ਵੀ ਤਾਂ ਕਿੰਨੀ ਮਿਹਨਤ ਕਰਦੇ ਆ।
ਬਿਲਕੁਲ। ਕਿੰਨੀ ਮਿਹਨਤ ਕਰਦੇ ਆ, ਬਿਲਕੁਲ। ਤੁਸੀਂ ਉਹਨਾਂ ਨੂੰ ਦਰਕਨਾਰ ਨਹੀਂ ਕਰ ਸਕਦੇ।
ਹਾਂ, ਤੇ ਮੁੜ ਕੇ ਫੇਰ ਉਹ ਵਿਚਾਰੇ ਹੌਲੀ ਹੌਲੀ ਕੋਈ ਕਿਤੇ ਬੈਠਾ ਹੁੰਦਾ, ਯਾਰ ਉਹ ਨਹੀਂ ਸੁਣਦਾ, ਕੋਈ ਨਹੀਂ ਸੁਣਦਾ, ਉਹ ਫਿਰ ਉਹ ਨਿਰਾਸ਼ਾ ਜਿਹੀ ਪੱਲੇ ਪੈਂਦੀ ਹੈ ਉਹਨਾਂ ਨੂੰ।
ਨਹੀਂ, ਆਮ ਕਰਕੇ ਦੇਖਣ ਨੂੰ ਮਿਲਦਾ ਇਹੋ ਚੀਜ਼ਾਂ ਜਦੋਂ ਕੋਈ ਮੰਤਰੀ ਬਣ ਜਾਂਦਾ ਵਾ ਤੇ ਬਾਅਦ ਵਿੱਚ ਫਿਰ ਥੋੜਾ ਮੰਤਰੀ ਵਾਲਾ ਆਉਣਾ ਵੀ ਚਾਹੀਦਾ। ਤੁਸੀਂ ਵੀ ਦੇਖੋ ਅੱਜ ਫਿਰ ਇਲੈਕਸ਼ਨ ਜਿੱਤੇ ਹੋ ਤੇ ਚਿੱਟੀ ਸ਼ਰਟ ਤੁਸੀਂ ਵੀ ਕੱਢ ਕੇ ਪਾ ਆਏ ਜੇ, ਇਹ ਥੋੜਾ ਜਿਹਾ ਹੋ ਜਾਂਦਾ ਵਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ,
ਤੇ ਉਮੀਦ ਕਰਦੇ ਹਾਂ ਕਿ ਪੰਜਾਬ ਦੇ ਜਿਹੜੇ ਮਸਲੇ ਆ ਉਹਨਾਂ ਦਾ ਹੱਲ ਹੋਏਗਾ ਤੇ ਪੰਜਾਬ ਦੇ ਲੋਕਾਂ ਦੇ ਮਸਲਿਆਂ ਦਾ ਹੱਲ ਹੋਏਗਾ, ਪੰਜਾਬ ਦਾ ਕੁਝ ਸੁਧਾਰ ਹੋਏਗਾ।
ਇਲੈਕਸ਼ਨ ਵੱਲ ਧਿਆਨ ਸੀਗਾ, ਇਲੈਕਸ਼ਨ
ਨਸ਼ਿਆਂ ਦਾ ਜਿਹੜਾ ਮੁੱਦਾ ਸੀ ਉਹ 'ਤੇ ਉਮੀਦ ਕਰਦੇ ਹਾਂ ਕਿ ਥੋੜੀ ਠੱਲ ਪਏਗੀ, ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜਾਏਗਾ।
ਆਉਣ ਵਾਲੇ ਦਿਨਾਂ ਦੇ ਵਿੱਚ। ਆਸ ਕਰਨਾ ਸਾਡਾ ਹੱਕ ਆ, ਆਸ ਰੱਖਣੀ, ਆਸ ਤੇ ਦੁਨੀਆ ਕਾਇਮ ਆ, ਕੋਈ ਗੱਲ ਨਹੀਂ, ਚਲੋ।
ਬਿਲਕੁਲ ਬਿਲਕੁਲ, ਆਸ ਤੇ ਦੁਨੀਆ ਕਾਇਮ ਆ। ਤੇ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਸਾਡੇ ਰੂਬਰੂ ਹੋਏ।
ਬਾਕੀ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਗੁਰਪ੍ਰੀਤ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।